ਮੁਰੂਪਾਰਾ ਦੇ ਬੇ ਆਫ ਪਲੈਂਟੀ ਕਸਬੇ ਵਿੱਚ ਇੱਕ ਬੇਕਰੀ ਦੇ ਮਾਲਕ ਅਤੇ ਉਸ ਦੀ ਕੰਪਨੀ ਨੂੰ ਪ੍ਰਵਾਸੀ ਕਾਮਿਆਂ ਦੇ ਸੰਬੰਧ ਵਿੱਚ ਇਮੀਗ੍ਰੇਸ਼ਨ ਅਤੇ ਰੁਜ਼ਗਾਰ ਕਾਨੂੰਨ ਦੀ ਉਲੰਘਣਾ ਕਰਨ ਲਈ ਦੋਸ਼ੀ ਠਹਿਰਾਇਆ ਗਿਆ ਹੈ ਅਤੇ ਉਹਨਾਂ ਨੂੰ ਮੋਟਾ ਜੁਰਮਾਨਾ ਲੱਗਿਆ ਹੈ ਅਤੇ ਭਾਵਨਾਤਮਕ ਨੁਕਸਾਨ ਦਾ ਭੁਗਤਾਨ ਕਰਨ ਦਾ ਆਦੇਸ਼ ਵੀ ਦਿੱਤਾ ਗਿਆ ਹੈ। ਆਰ ਐਸ ਐਕਸ ਲਿਮਟਿਡ, ਜੋ ਕਿ ਬੇਕਹਾਊਸ ਕੈਫੇ ਵਜੋਂ ਵਪਾਰ ਕਰਦਾ ਸੀ, ਦੇ ਮਾਲਕ ਅਤੇ ਨਿਰਦੇਸ਼ਕ ਰਾਥਾ ਐਨਵਾਈ ਨੇ ਦੋਸ਼ੀ ਮੰਨਿਆ ਅਤੇ ਮਾਰਚ ਦੋ ਹਜ਼ਾਰ ਪੱਚੀ ਨੂੰ ਇਮੀਗ੍ਰੇਸ਼ਨ ਨਿਊਜ਼ੀਲੈਂਡ ਨੂੰ ਗਲਤ ਜਾਂ ਗੁੰਮਰਾਹਕੁੰਨ ਜਾਣਕਾਰੀ ਪ੍ਰਦਾਨ ਕਰਨ ਦੇ ਚਾਰ ਦੋਸ਼ਾਂ ਦੇ ਵਿੱਚ ਦੋਸ਼ੀ ਠਹਿਰਾਇਆ ਗਿਆ ਹੈ। ਕੰਪਨੀ ਨੂੰ ਵੀ ਦੋਸ਼ੀ ਮੰਨਿਆ ਗਿਆ ਹੈ ਤੇ ਰੁਜ਼ਗਾਰ ਕਾਨੂੰਨ ਨੂੰ ਗੰਭੀਰ ਉਲੰਘਣਾ ਲਈ ਛੇ ਸ਼ੋਸ਼ਣ ਦੇ ਦੋਸ਼ਾਂ ਵਿੱਚ ਦੋਸ਼ੀ ਠਹਿਰਾਇਆ ਗਿਆ ਹੈ, ਜਿਸ ਵਿੱਚ ਜਾਣਬੁੱਝ ਕੇ ਕਰਮਚਾਰੀਆਂ ਨੂੰ ਘੱਟੋ-ਘੱਟ ਤਨਖਾਹ ਤੋਂ ਵੀ ਘੱਟ ਤਨਖਾਹ ਦੇਣਾ ਤੇ ਛੁੱਟੀਆਂ ਤੇ ਸੰਬੰਧਿਤ ਹੱਕਾਂ ਦਾ ਸਹੀ ਭੁਗਤਾਨ ਨਾ ਕਰਨਾ ਸ਼ਾਮਿਲ ਹੈ। ਐਨਵਾਈ ਅਤੇ ਉਸ ਦੀ ਕੰਪਨੀ ਕੱਲ੍ਹ ਰੋਟੋਰੂਆ ਜ਼ਿਲ੍ਹਾ ਅਦਾਲਤ ਦੇ ਵਿੱਚ ਸਜ਼ਾ ਲਈ ਪੇਸ਼ ਹੋਏ ਸਨ। ਨਿਊਜ਼ੀਲੈਂਡ ਇਮੀਗ੍ਰੇਸ਼ਨ ਨੇ ਕਿਹਾ ਕਿ ਅਦਾਲਤ ਨੇ ਛੇ ਸ਼ੋਸ਼ਣ ਦੇ ਦੋਸ਼ਾਂ ਲਈ ਕੰਪਨੀ ਨੂੰ ਇੱਕ ਲੱਖ ਪੰਦਰਾਂ ਹਜ਼ਾਰ ਡਾਲਰ ਦਾ ਜੁਰਮਾਨਾ ਲਗਾਇਆ ਹੈ ਅਤੇ ਭਾਵਨਾਤਮਕ ਨੁਕਸਾਨ ਦੇ ਮੁਆਵਜ਼ੇ ਦੇ ਵਿੱਚ ਪੱਚੀ ਹਜ਼ਾਰ ਡਾਲਰ, ਦੋ ਪੀੜਤਾਂ ਨੂੰ ਦਸ ਹਜ਼ਾਰ ਡਾਲਰ ਅਤੇ ਇੱਕ ਹੋਰ ਤੀਜੇ ਨੂੰ ਪੰਜ ਹਜ਼ਾਰ ਰੁਪਏ ਡਾਲਰ ਦਾ ਭੁਗਤਾਨ ਕਰਨ ਦਾ ਹੁਕਮ ਦਿੱਤਾ ਹੈ। ਇਸ ਤੋਂ ਇਲਾਵਾ ਨਿਊਯਾਰਕ ਦੀ ਕੰਪਨੀ ਅਤੇ ਨਿਊਯਾਰਕ ਦੇ ਵਕੀਲ ਅਤੇ ਵਪਾਰ, ਨਵੀਨਤਾ ਅਤੇ ਰੁਜ਼ਗਾਰ ਮੰਤਰਾਲੇ ਜਾਣੀ ਕਿ ਐਮ ਬੀ ਆਈ ਏ ਨੇ ਇੱਕ ਕੰਪਨੀ ਪ੍ਰਤੀਨਿਧੀ ਵਿਚਕਾਰ ਹੋਏ ਸਮਝੌਤੇ ਰਾਹੀਂ ਸਜ਼ਾ ਸੁਣਾਏ ਜਾਣ ਤੋਂ ਪਹਿਲਾਂ ਪ੍ਰਭਾਵਿਤ ਕਾਮਿਆਂ ਨੂੰ ਘੱਟੋ-ਘੱਟ ਉਜਰਤ ਦੇ ਬਕਾਇਆਂ ਦੇ ਵਿੱਚ ਇੱਕ ਲੱਖ ਸੱਠ ਹਜ਼ਾਰ ਡਾਲਰ ਦਾ ਭੁਗਤਾਨ ਕੀਤਾ ਸੀ। ਕੁੱਲ ਮਿਲਾ ਕੇ ਆਰ ਐਸ ਐਕਸ ਲਿਮਟਿਡ ਲਈ ਵਿੱਤੀ ਨਤੀਜੇ, ਜਿਸ ਵਿੱਚ ਜੁਰਮਾਨਾ, ਮੁਆਵਜ਼ਾ ਅਤੇ ਘੱਟੋ-ਘੱਟ ਉਜਰਤ ਦੇ ਬਕਾਏ ਸ਼ਾਮਲ ਹਨ, ਤਿੰਨ ਲੱਖ ਪੈਂਤੀ ਹਜ਼ਾਰ ਡਾਲਰ ਦੇ ਬਰਾਬਰ ਸਨ। ਨਿਊਯਾਰਕ ਨੂੰ ਗਲਤ ਅਤੇ ਗੁੰਮਰਾਹਕੁੰਨ ਜਾਣਕਾਰੀ ਪ੍ਰਦਾਨ ਕਰਨ ਦੇ ਚਾਰ ਦੋਸ਼ਾਂ ਦੇ ਵਿੱਚ ਦਸ ਮਹੀਨਿਆਂ ਦੀ ਘਰ ਦੀ ਨਜ਼ਰਬੰਦੀ ਦੀ ਸਜ਼ਾ ਸੁਣਾਈ ਗਈ ਹੈ, ਜਿਸ ਦੇ ਵਿੱਚ ਇੱਕ ਪ੍ਰਤੀਨਿਧੀ ਦੋਸ਼ ਵੀ ਸ਼ਾਮਲ ਸੀ। ਇਮੀਗ੍ਰੇਸ਼ਨ ਪਾਲਣਾ ਅਤੇ ਜਾਂਚ ਦੇ ਐਮ ਬੀ ਆਈ ਏ ਦੇ ਜਨਰਲ ਮੈਨੇਜਰ ਸਟੀਵ ਵਾਟਸਨ ਨੇ ਕਿਹਾ ਹੈ ਕਿ ਅਸਥਾਈ ਪ੍ਰਵਾਸੀ ਕਾਮਿਆਂ ਦਾ ਸ਼ੋਸ਼ਣ, ਜਿਵੇਂ ਕਿ ਘੱਟ ਤਨਖਾਹ ਦਾ ਭੁਗਤਾਨ ਕਰਨਾ, ਅਸਵੀਕਾਰ ਕਰਨਯੋਗ ਹੈ ਅਤੇ ਨਿਊਜ਼ੀਲੈਂਡ ਦੇ ਕਾਨੂੰਨ ਦੀ ਸਖਤ ਸ਼ਬਦਾਂ ਦੇ ਵਿੱਚ ਇਹ ਉਲੰਘਣਾ ਹੈ। ਉਹਨਾਂ ਨੇ ਕਿਹਾ ਕਿ ਸ਼ੋਸ਼ਣ ਇੱਕ ਅਜਿਹਾ ਮੁੱਦਾ ਹੈ ਜੋ ਸਾਨੂੰ ਸਾਰਿਆਂ ਨੂੰ ਪ੍ਰਭਾਵਿਤ ਕਰਦਾ ਹੈ। ਇਹ ਪ੍ਰਵਾਸੀਆਂ ਨੂੰ ਸਿੱਧੇ ਤੌਰ ਤੇ ਪ੍ਰਭਾਵਿਤ ਕਰਨ ਦੇ ਨਾਲ-ਨਾਲ ਜਾਇਜ਼ ਕਾਰੋਬਾਰਾਂ ਲਈ ਵੀ ਬੇਹੱਦ ਨੁਕਸਾਨਦੇਹ ਹੈ। ਉਹਨਾਂ ਨੇ ਕਿਹਾ ਕਿ ਮੈਂ ਪ੍ਰਵਾਸੀਆਂ ਦਾ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਆਪਣਾ ਕੇਸ ਅੱਗੇ ਲਿਆਂਦਾ ਅਤੇ ਉਹਨਾਂ ਦੇ ਮਾਲਕ ਦੁਆਰਾ ਉਹਨਾਂ ਨਾਲ ਕੀਤੇ ਗਏ ਗੈਰ ਕਾਨੂੰਨੀ ਤਰੀਕੇ ਤੇ ਰੌਸ਼ਨੀ ਪਾਈ। ਵਾਟਸਨ ਨੇ ਭਾਵਨਾਤਮਕ ਨੁਕਸਾਨ ਦੀ ਅਦਾਇਗੀ ਦੀ ਮਹੱਤਤਾ ਨੂੰ ਉਜਾਗਰ ਕੀਤਾ। ਉਹਨਾਂ ਨੇ ਕਿਹਾ ਕਿ ਇਹਨਾਂ ਮਾਮਲਿਆਂ ਦੇ ਵਿੱਚ ਭਾਵਨਾਤਮਕ ਨੁਕਸਾਨ ਦੀ ਅਦਾਇਗੀ ਬਹੁਤ ਘੱਟ ਮਿਲਦੀ ਹੈ, ਇਸ ਲਈ ਇਹ ਨਤੀਜਾ ਪੀੜਤਾਂ ਲਈ ਅਸਲ ਦੇ ਵਿੱਚ ਇੱਕ ਜਿੱਤ ਹੈ।
ਮੁਰੂਪਾਰਾ ਦੇ ਬੇ ਆਫ ਪੈਲੰਟੀ ਕਸਬੇ ਵਿੱਚ ਇੱਕ ਬੇਕਰੀ ਦੇ ਮਾਲਕ ਅਤੇ ਉਸ ਦੀ ਕੰਪਨੀ ਨੂੰ ਪ੍ਰਵਾਸੀ ਕਾਮਿਆਂ ਦੇ ਸੰਬੰਧ ਵਿੱਚ ਇਮੀਗ੍ਰੇਸ਼ਨ ਅਤੇ ਰੁਜ਼ਗਾਰ ਕਾਨੂੰਨ ਦੀ ਉਲੰਘਣਾ ਕਰਨ ਲਈ ਦੋਸ਼ੀ ਠਹਿਰਾਇਆ ਗਿਆ ਹੈ ਅਤੇ ਉਹਨਾਂ ਨੂੰ ਮੋਟਾ ਜੁਰਮਾਨਾ ਲੱਗਿਆ ਹੈ ਅਤੇ ਭਾਵਨਾਤਮਕ ਨੁਕਸਾਨ ਦਾ ਭੁਗਤਾਨ ਕਰਨ ਦਾ ਆਦੇਸ਼ ਵੀ ਦਿੱਤਾ ਗਿਆ ਹੈ। ਆਰ ਐਸ ਐਕਸ ਲਿਮਟਿਡ, ਜੋ ਕਿ ਬੇਕ ਹਾਊਸ ਕੈਫੇ ਵਜੋਂ ਵਪਾਰ ਕਰਦਾ ਸੀ, ਦੇ ਮਾਲਕ ਅਤੇ ਨਿਰਦੇਸ਼ਕ ਰਾਥਾ ਐਨਵਾਈ ਨੇ ਦੋਸ਼ੀ ਮੰਨਿਆ ਅਤੇ ਮਾਰਚ ਦੋ ਹਜ਼ਾਰ ਪੱਚੀ ਨੂੰ ਇਮੀਗ੍ਰੇਸ਼ਨ ਨਿਊਜ਼ੀਲੈਂਡ ਨੂੰ ਗਲਤ ਜਾਂ ਗੁੰਮਰਾਹਕੁੰਨ ਜਾਣਕਾਰੀ ਪ੍ਰਦਾਨ ਕਰਨ ਦੇ ਚਾਰ ਦੋਸ਼ਾਂ ਦੇ ਵਿੱਚ ਦੋਸ਼ੀ ਠਹਿਰਾਇਆ ਗਿਆ ਹੈ। ਕੰਪਨੀ ਨੂੰ ਵੀ ਦੋਸ਼ੀ ਮੰਨਿਆ ਗਿਆ ਹੈ ਤੇ ਰੁਜ਼ਗਾਰ ਕਾਨੂੰਨ ਨੂੰ ਗੰਭੀਰ ਉਲੰਘਣਾ ਲਈ ਛੇ ਸ਼ੋਸ਼ਣ ਦੇ ਦੋਸ਼ਾਂ ਵਿੱਚ ਦੋਸ਼ੀ ਠਹਿਰਾਇਆ ਗਿਆ ਹੈ, ਜਿਸ ਵਿੱਚ ਜਾਣਬੁੱਝ ਕੇ ਕਰਮਚਾਰੀਆਂ ਨੂੰ ਘੱਟੋ-ਘੱਟ ਤਨਖਾਹ ਤੋਂ ਵੀ ਘੱਟ ਤਨਖਾਹ ਦੇਣਾ ਤੇ ਛੁੱਟੀਆਂ ਤੇ ਸੰਬੰਧਿਤ ਹੱਕਾਂ ਦਾ ਸਹੀ ਭੁਗਤਾਨ ਨਾ ਕਰਨਾ ਸ਼ਾਮਿਲ ਹੈ। ਐਨਵਾਈ ਅਤੇ ਉਸ ਦੀ ਕੰਪਨੀ ਕੱਲ੍ਹ ਰੋਟੋਰੂਆ ਜ਼ਿਲ੍ਹਾ ਅਦਾਲਤ ਦੇ ਵਿੱਚ ਸਜ਼ਾ ਲਈ ਪੇਸ਼ ਹੋਏ ਸਨ। ਨਿਊਜ਼ੀਲੈਂਡ ਇਮੀਗ੍ਰੇਸ਼ਨ ਨੇ ਕਿਹਾ ਕਿ ਅਦਾਲਤ ਨੇ ਛੇ ਸ਼ੋਸ਼ਣ ਦੇ ਦੋਸ਼ਾਂ ਲਈ ਕੰਪਨੀ ਨੂੰ ਇੱਕ ਲੱਖ ਪੰਦਰਾਂ ਹਜ਼ਾਰ ਡਾਲਰ ਦਾ ਜੁਰਮਾਨਾ ਲਗਾਇਆ ਹੈ ਅਤੇ ਭਾਵਨਾਤਮਕ ਨੁਕਸਾਨ ਦੇ ਮੁਆਵਜ਼ੇ ਦੇ ਵਿੱਚ ਪੱਚੀ ਹਜ਼ਾਰ ਡਾਲਰ, ਦੋ ਪੀੜਤਾਂ ਨੂੰ ਦਸ ਹਜ਼ਾਰ ਡਾਲਰ ਅਤੇ ਇੱਕ ਹੋਰ ਤੀਜੇ ਨੂੰ ਪੰਜ ਹਜ਼ਾਰ ਰੁਪਏ ਡਾਲਰ ਦਾ ਭੁਗਤਾਨ ਕਰਨ ਦਾ ਹੁਕਮ ਦਿੱਤਾ ਹੈ। ਇਸ ਤੋਂ ਇਲਾਵਾ ਨਿਊਯਾਰਕ ਦੀ ਕੰਪਨੀ ਅਤੇ ਨਿਊਯਾਰਕ ਦੇ ਵਕੀਲ ਅਤੇ ਵਪਾਰ, ਨਵੀਨਤਾ ਅਤੇ ਰੁਜ਼ਗਾਰ ਮੰਤਰਾਲੇ ਜਾਣੀ ਕਿ ਐਮ ਬੀ ਆਈ ਏ ਨੇ ਇੱਕ ਕੰਪਨੀ ਪ੍ਰਤੀਨਿਧੀ ਵਿਚਕਾਰ ਹੋਏ ਸਮਝੌਤੇ ਰਾਹੀਂ ਸਜ਼ਾ ਸੁਣਾਏ ਜਾਣ ਤੋਂ ਪਹਿਲਾਂ ਪ੍ਰਭਾਵਿਤ ਕਾਮਿਆਂ ਨੂੰ ਘੱਟੋ-ਘੱਟ ਉਜਰਤ ਦੇ ਬਕਾਇਆਂ ਦੇ ਵਿੱਚ ਇੱਕ ਲੱਖ ਸੱਠ ਹਜ਼ਾਰ ਡਾਲਰ ਦਾ ਭੁਗਤਾਨ ਕੀਤਾ ਸੀ। ਕੁੱਲ ਮਿਲਾ ਕੇ ਆਰ ਐਸ ਐਕਸ ਲਿਮਟਿਡ ਲਈ ਵਿੱਤੀ ਨਤੀਜੇ, ਜਿਸ ਵਿੱਚ ਜੁਰਮਾਨਾ, ਮੁਆਵਜ਼ਾ ਅਤੇ ਘੱਟੋ-ਘੱਟ ਉਜਰਤ ਦੇ ਬਕਾਏ ਸ਼ਾਮਲ ਹਨ, ਤਿੰਨ ਲੱਖ ਪੈਂਤੀ ਹਜ਼ਾਰ ਡਾਲਰ ਦੇ ਬਰਾਬਰ ਸਨ। ਨਿਊਯਾਰਕ ਨੂੰ ਗਲਤ ਅਤੇ ਗੁੰਮਰਾਹਕੁੰਨ ਜਾਣਕਾਰੀ ਪ੍ਰਦਾਨ ਕਰਨ ਦੇ ਚਾਰ ਦੋਸ਼ਾਂ ਦੇ ਵਿੱਚ ਦਸ ਮਹੀਨਿਆਂ ਦੀ ਘਰ ਦੀ ਨਜ਼ਰਬੰਦੀ ਦੀ ਸਜ਼ਾ ਸੁਣਾਈ ਗਈ ਹੈ, ਜਿਸ ਦੇ ਵਿੱਚ ਇੱਕ ਪ੍ਰਤੀਨਿਧੀ ਦੋਸ਼ ਵੀ ਸ਼ਾਮਲ ਸੀ। ਇਮੀਗ੍ਰੇਸ਼ਨ ਪਾਲਣਾ ਅਤੇ ਜਾਂਚ ਦੇ ਐਮ ਬੀ ਆਈ ਏ ਦੇ ਜਨਰਲ ਮੈਨੇਜਰ ਸਟੀਵ ਵਾਟਸਨ ਨੇ ਕਿਹਾ ਹੈ ਕਿ ਅਸਥਾਈ ਪ੍ਰਵਾਸੀ ਕਾਮਿਆਂ ਦਾ ਸ਼ੋਸ਼ਣ, ਜਿਵੇਂ ਕਿ ਘੱਟ ਤਨਖਾਹ ਦਾ ਭੁਗਤਾਨ ਕਰਨਾ, ਅਸਵੀਕਾਰ ਕਰਨਯੋਗ ਹੈ ਅਤੇ ਨਿਊਜ਼ੀਲੈਂਡ ਦੇ ਕਾਨੂੰਨ ਦੀ ਸਖਤ ਸ਼ਬਦਾਂ ਦੇ ਵਿੱਚ ਇਹ ਉਲੰਘਣਾ ਹੈ। ਉਹਨਾਂ ਨੇ ਕਿਹਾ ਕਿ ਸ਼ੋਸ਼ਣ ਇੱਕ ਅਜਿਹਾ ਮੁੱਦਾ ਹੈ ਜੋ ਸਾਨੂੰ ਸਾਰਿਆਂ ਨੂੰ ਪ੍ਰਭਾਵਿਤ ਕਰਦਾ ਹੈ। ਇਹ ਪ੍ਰਵਾਸੀਆਂ ਨੂੰ ਸਿੱਧੇ ਤੌਰ ਤੇ ਪ੍ਰਭਾਵਿਤ ਕਰਨ ਦੇ ਨਾਲ-ਨਾਲ ਜਾਇਜ਼ ਕਾਰੋਬਾਰਾਂ ਲਈ ਵੀ ਬੇਹੱਦ ਨੁਕਸਾਨਦੇਹ ਹੈ। ਉਹਨਾਂ ਨੇ ਕਿਹਾ ਕਿ ਮੈਂ ਪ੍ਰਵਾਸੀਆਂ ਦਾ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਆਪਣਾ ਕੇਸ ਅੱਗੇ ਲਿਆਂਦਾ ਅਤੇ ਉਹਨਾਂ ਦੇ ਮਾਲਕ ਦੁਆਰਾ ਉਹਨਾਂ ਨਾਲ ਕੀਤੇ ਗਏ ਗੈਰ ਕਾਨੂੰਨੀ ਤਰੀਕੇ ਤੇ ਰੌਸ਼ਨੀ ਪਾਈ। ਵਾਟਸਨ ਨੇ ਭਾਵਨਾਤਮਕ ਨੁਕਸਾਨ ਦੀ ਅਦਾਇਗੀ ਦੀ ਮਹੱਤਤਾ ਨੂੰ ਉਜਾਗਰ ਕੀਤਾ। ਉਹਨਾਂ ਨੇ ਕਿਹਾ ਕਿ ਇਹਨਾਂ ਮਾਮਲਿਆਂ ਦੇ ਵਿੱਚ ਭਾਵਨਾਤਮਕ ਨੁਕਸਾਨ ਦੀ ਅਦਾਇਗੀ ਬਹੁਤ ਘੱਟ ਮਿਲਦੀ ਹੈ, ਇਸ ਲਈ ਇਹ ਨਤੀਜਾ ਪੀੜਤਾਂ ਲਈ ਅਸਲ ਦੇ ਵਿੱਚ ਇੱਕ ਜਿੱਤ ਹੈ।
ਮੁਰੂਪਾਰਾ ਦੇ ਬੇ ਆਫ ਪੈਲੰਟੀ ਕਸਬੇ ਵਿੱਚ ਇੱਕ ਬੇਕਰੀ ਦੇ ਮਾਲਕ ਅਤੇ ਉਸ ਦੀ ਕੰਪਨੀ ਨੂੰ ਪ੍ਰਵਾਸੀ ਕਾਮਿਆਂ ਦੇ ਸੰਬੰਧ ਵਿੱਚ ਇਮੀਗ੍ਰੇਸ਼ਨ ਅਤੇ ਰੁਜ਼ਗਾਰ ਕਾਨੂੰਨ ਦੀ ਉਲੰਘਣਾ ਕਰਨ ਲਈ ਦੋਸ਼ੀ ਠਹਿਰਾਇਆ ਗਿਆ ਹੈ ਅਤੇ ਉਹਨਾਂ ਨੂੰ ਮੋਟਾ ਜੁਰਮਾਨਾ ਲੱਗਿਆ ਹੈ ਅਤੇ ਭਾਵਨਾਤਮਕ ਨੁਕਸਾਨ ਦਾ ਭੁਗਤਾਨ ਕਰਨ ਦਾ ਆਦੇਸ਼ ਵੀ ਦਿੱਤਾ ਗਿਆ ਹੈ। ਆਰ ਐਸ ਐਕਸ ਲਿਮਟਿਡ, ਜੋ ਕਿ ਬੇਕ ਹਾਊਸ ਕੈਫੇ ਵਜੋਂ ਵਪਾਰ ਕਰਦਾ ਸੀ, ਦੇ ਮਾਲਕ ਅਤੇ ਨਿਰਦੇਸ਼ਕ ਰਾਥਾ ਐਨਵਾਈ ਨੇ ਦੋਸ਼ੀ ਮੰਨਿਆ ਅਤੇ ਮਾਰਚ ਦੋ ਹਜ਼ਾਰ ਪੱਚੀ ਨੂੰ ਇਮੀਗ੍ਰੇਸ਼ਨ ਨਿਊਜ਼ੀਲੈਂਡ ਨੂੰ ਗਲਤ ਜਾਂ ਗੁੰਮਰਾਹਕੁੰਨ ਜਾਣਕਾਰੀ ਪ੍ਰਦਾਨ ਕਰਨ ਦੇ ਚਾਰ ਦੋਸ਼ਾਂ ਦੇ ਵਿੱਚ ਦੋਸ਼ੀ ਠਹਿਰਾਇਆ ਗਿਆ ਹੈ। ਕੰਪਨੀ ਨੂੰ ਵੀ ਦੋਸ਼ੀ ਮੰਨਿਆ ਗਿਆ ਹੈ ਤੇ ਰੁਜ਼ਗਾਰ ਕਾਨੂੰਨ ਨੂੰ ਗੰਭੀਰ ਉਲੰਘਣਾ ਲਈ ਛੇ ਸ਼ੋਸ਼ਣ ਦੇ ਦੋਸ਼ਾਂ ਵਿੱਚ ਦੋਸ਼ੀ ਠਹਿਰਾਇਆ ਗਿਆ ਹੈ, ਜਿਸ ਵਿੱਚ ਜਾਣਬੁੱਝ ਕੇ ਕਰਮਚਾਰੀਆਂ ਨੂੰ ਘੱਟੋ-ਘੱਟ ਤਨਖਾਹ ਤੋਂ ਵੀ ਘੱਟ ਤਨਖਾਹ ਦੇਣਾ ਤੇ ਛੁੱਟੀਆਂ ਤੇ ਸੰਬੰਧਿਤ ਹੱਕਾਂ ਦਾ ਸਹੀ ਭੁਗਤਾਨ ਨਾ ਕਰਨਾ ਸ਼ਾਮਿਲ ਹੈ। ਐਨਵਾਈ ਅਤੇ ਉਸ ਦੀ ਕੰਪਨੀ ਕੱਲ੍ਹ ਰੋਟੋਰੂਆ ਜ਼ਿਲ੍ਹਾ ਅਦਾਲਤ ਦੇ ਵਿੱਚ ਸਜ਼ਾ ਲਈ ਪੇਸ਼ ਹੋਏ ਸਨ। ਨਿਊਜ਼ੀਲੈਂਡ ਇਮੀਗ੍ਰੇਸ਼ਨ ਨੇ ਕਿਹਾ ਕਿ ਅਦਾਲਤ ਨੇ ਛੇ ਸ਼ੋਸ਼ਣ ਦੇ ਦੋਸ਼ਾਂ ਲਈ ਕੰਪਨੀ ਨੂੰ ਇੱਕ ਲੱਖ ਪੰਦਰਾਂ ਹਜ਼ਾਰ ਡਾਲਰ ਦਾ ਜੁਰਮਾਨਾ ਲਗਾਇਆ ਹੈ ਅਤੇ ਭਾਵਨਾਤਮਕ ਨੁਕਸਾਨ ਦੇ ਮੁਆਵਜ਼ੇ ਦੇ ਵਿੱਚ ਪੱਚੀ ਹਜ਼ਾਰ ਡਾਲਰ, ਦੋ ਪੀੜਤਾਂ ਨੂੰ ਦਸ ਹਜ਼ਾਰ ਡਾਲਰ ਅਤੇ ਇੱਕ ਹੋਰ ਤੀਜੇ ਨੂੰ ਪੰਜ ਹਜ਼ਾਰ ਰੁਪਏ ਡਾਲਰ ਦਾ ਭੁਗਤਾਨ ਕਰਨ ਦਾ ਹੁਕਮ ਦਿੱਤਾ ਹੈ। ਇਸ ਤੋਂ ਇਲਾਵਾ ਨਿਊਯਾਰਕ ਦੀ ਕੰਪਨੀ ਅਤੇ ਨਿਊਯਾਰਕ ਦੇ ਵਕੀਲ ਅਤੇ ਵਪਾਰ, ਨਵੀਨਤਾ ਅਤੇ ਰੁਜ਼ਗਾਰ ਮੰਤਰਾਲੇ ਜਾਣੀ ਕਿ ਐਮ ਬੀ ਆਈ ਏ ਨੇ ਇੱਕ ਕੰਪਨੀ ਪ੍ਰਤੀਨਿਧੀ ਵਿਚਕਾਰ ਹੋਏ ਸਮਝੌਤੇ ਰਾਹੀਂ ਸਜ਼ਾ ਸੁਣਾਏ ਜਾਣ ਤੋਂ ਪਹਿਲਾਂ ਪ੍ਰਭਾਵਿਤ ਕਾਮਿਆਂ ਨੂੰ ਘੱਟੋ-ਘੱਟ ਉਜਰਤ ਦੇ ਬਕਾਇਆਂ ਦੇ ਵਿੱਚ ਇੱਕ ਲੱਖ ਸੱਠ ਹਜ਼ਾਰ ਡਾਲਰ ਦਾ ਭੁਗਤਾਨ ਕੀਤਾ ਸੀ। ਕੁੱਲ ਮਿਲਾ ਕੇ ਆਰ ਐਸ ਐਕਸ ਲਿਮਟਿਡ ਲਈ ਵਿੱਤੀ ਨਤੀਜੇ, ਜਿਸ ਵਿੱਚ ਜੁਰਮਾਨਾ, ਮੁਆਵਜ਼ਾ ਅਤੇ ਘੱਟੋ-ਘੱਟ ਉਜਰਤ ਦੇ ਬਕਾਏ ਸ਼ਾਮਲ ਹਨ, ਤਿੰਨ ਲੱਖ ਪੈਂਤੀ ਹਜ਼ਾਰ ਡਾਲਰ ਦੇ ਬਰਾਬਰ ਸਨ। ਨਿਊਯਾਰਕ ਨੂੰ ਗਲਤ ਅਤੇ ਗੁੰਮਰਾਹਕੁੰਨ ਜਾਣਕਾਰੀ ਪ੍ਰਦਾਨ ਕਰਨ ਦੇ ਚਾਰ ਦੋਸ਼ਾਂ ਦੇ ਵਿੱਚ ਦਸ ਮਹੀਨਿਆਂ ਦੀ ਘਰ ਦੀ ਨਜ਼ਰਬੰਦੀ ਦੀ ਸਜ਼ਾ ਸੁਣਾਈ ਗਈ ਹੈ, ਜਿਸ ਦੇ ਵਿੱਚ ਇੱਕ ਪ੍ਰਤੀਨਿਧੀ ਦੋਸ਼ ਵੀ ਸ਼ਾਮਲ ਸੀ। ਇਮੀਗ੍ਰੇਸ਼ਨ ਪਾਲਣਾ ਅਤੇ ਜਾਂਚ ਦੇ ਐਮ ਬੀ ਆਈ ਏ ਦੇ ਜਨਰਲ ਮੈਨੇਜਰ ਸਟੀਵ ਵਾਟਸਨ ਨੇ ਕਿਹਾ ਹੈ ਕਿ ਅਸਥਾਈ ਪ੍ਰਵਾਸੀ ਕਾਮਿਆਂ ਦਾ ਸ਼ੋਸ਼ਣ, ਜਿਵੇਂ ਕਿ ਘੱਟ ਤਨਖਾਹ ਦਾ ਭੁਗਤਾਨ ਕਰਨਾ, ਅਸਵੀਕਾਰ ਕਰਨਯੋਗ ਹੈ ਅਤੇ ਨਿਊਜ਼ੀਲੈਂਡ ਦੇ ਕਾਨੂੰਨ ਦੀ ਸਖਤ ਸ਼ਬਦਾਂ ਦੇ ਵਿੱਚ ਇਹ ਉਲੰਘਣਾ ਹੈ। ਉਹਨਾਂ ਨੇ ਕਿਹਾ ਕਿ ਸ਼ੋਸ਼ਣ ਇੱਕ ਅਜਿਹਾ ਮੁੱਦਾ ਹੈ ਜੋ ਸਾਨੂੰ ਸਾਰਿਆਂ ਨੂੰ ਪ੍ਰਭਾਵਿਤ ਕਰਦਾ ਹੈ। ਇਹ ਪ੍ਰਵਾਸੀਆਂ ਨੂੰ ਸਿੱਧੇ ਤੌਰ ਤੇ ਪ੍ਰਭਾਵਿਤ ਕਰਨ ਦੇ ਨਾਲ-ਨਾਲ ਜਾਇਜ਼ ਕਾਰੋਬਾਰਾਂ ਲਈ ਵੀ ਬੇਹੱਦ ਨੁਕਸਾਨਦੇਹ ਹੈ। ਉਹਨਾਂ ਨੇ ਕਿਹਾ ਕਿ ਮੈਂ ਪ੍ਰਵਾਸੀਆਂ ਦਾ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਆਪਣਾ ਕੇਸ ਅੱਗੇ ਲਿਆਂਦਾ ਅਤੇ ਉਹਨਾਂ ਦੇ ਮਾਲਕ ਦੁਆਰਾ ਉਹਨਾਂ ਨਾਲ ਕੀਤੇ ਗਏ ਗੈਰ ਕਾਨੂੰਨੀ ਤਰੀਕੇ ਤੇ ਰੌਸ਼ਨੀ ਪਾਈ। ਵਾਟਸਨ ਨੇ ਭਾਵਨਾਤਮਕ ਨੁਕਸਾਨ ਦੀ ਅਦਾਇਗੀ ਦੀ ਮਹੱਤਤਾ ਨੂੰ ਉਜਾਗਰ ਕੀਤਾ। ਉਹਨਾਂ ਨੇ ਕਿਹਾ ਕਿ ਇਹਨਾਂ ਮਾਮਲਿਆਂ ਦੇ ਵਿੱਚ ਭਾਵਨਾਤਮਕ ਨੁਕਸਾਨ ਦੀ ਅਦਾਇਗੀ ਬਹੁਤ ਘੱਟ ਮਿਲਦੀ ਹੈ, ਇਸ ਲਈ ਇਹ ਨਤੀਜਾ ਪੀੜਤਾਂ ਲਈ ਅਸਲ ਦੇ ਵਿੱਚ ਇੱਕ ਜਿੱਤ ਹੈ।
ਮੁਰੂਪਾਰਾ ਦੇ ਬੇ ਆਫ ਪੈਲੰਟੀ ਕਸਬੇ ਵਿੱਚ ਇੱਕ ਬੇਕਰੀ ਦੇ ਮਾਲਕ ਅਤੇ ਉਸ ਦੀ ਕੰਪਨੀ ਨੂੰ ਪ੍ਰਵਾਸੀ ਕਾਮਿਆਂ ਦੇ ਸੰਬੰਧ ਵਿੱਚ ਇਮੀਗ੍ਰੇਸ਼ਨ ਅਤੇ ਰੁਜ਼ਗਾਰ ਕਾਨੂੰਨ ਦੀ ਉਲੰਘਣਾ ਕਰਨ ਲਈ ਦੋਸ਼ੀ ਠਹਿਰਾਇਆ ਗਿਆ ਹੈ ਅਤੇ ਉਹਨਾਂ ਨੂੰ ਮੋਟਾ ਜੁਰਮਾਨਾ ਲੱਗਿਆ ਹੈ ਅਤੇ ਭਾਵਨਾਤਮਕ ਨੁਕਸਾਨ ਦਾ ਭੁਗਤਾਨ ਕਰਨ ਦਾ ਆਦੇਸ਼ ਵੀ ਦਿੱਤਾ ਗਿਆ ਹੈ। ਆਰ ਐਸ ਐਕਸ ਲਿਮਟਿਡ, ਜੋ ਕਿ ਬੇਕ ਹਾਊਸ ਕੈਫੇ ਵਜੋਂ ਵਪਾਰ ਕਰਦਾ ਸੀ, ਦੇ ਮਾਲਕ ਅਤੇ ਨਿਰਦੇਸ਼ਕ ਰਾਥਾ ਐਨਵਾਈ ਨੇ ਦੋਸ਼ੀ ਮੰਨਿਆ ਅਤੇ ਮਾਰਚ ਦੋ ਹਜ਼ਾਰ ਪੱਚੀ ਨੂੰ ਇਮੀਗ੍ਰੇਸ਼ਨ ਨਿਊਜ਼ੀਲੈਂਡ ਨੂੰ ਗਲਤ ਜਾਂ ਗੁੰਮਰਾਹਕੁੰਨ ਜਾਣਕਾਰੀ ਪ੍ਰਦਾਨ ਕਰਨ ਦੇ ਚਾਰ ਦੋਸ਼ਾਂ ਦੇ ਵਿੱਚ ਦੋਸ਼ੀ ਠਹਿਰਾਇਆ ਗਿਆ ਹੈ। ਕੰਪਨੀ ਨੂੰ ਵੀ ਦੋਸ਼ੀ ਮੰਨਿਆ ਗਿਆ ਹੈ ਤੇ ਰੁਜ਼ਗਾਰ ਕਾਨੂੰਨ ਨੂੰ ਗੰਭੀਰ ਉਲੰਘਣਾ ਲਈ ਛੇ ਸ਼ੋਸ਼ਣ ਦੇ ਦੋਸ਼ਾਂ ਵਿੱਚ ਦੋਸ਼ੀ ਠਹਿਰਾਇਆ ਗਿਆ ਹੈ, ਜਿਸ ਵਿੱਚ ਜਾਣਬੁੱਝ ਕੇ ਕਰਮਚਾਰੀਆਂ ਨੂੰ ਘੱਟੋ-ਘੱਟ ਤਨਖਾਹ ਤੋਂ ਵੀ ਘੱਟ ਤਨਖਾਹ ਦੇਣਾ ਤੇ ਛੁੱਟੀਆਂ ਤੇ ਸੰਬੰਧਿਤ ਹੱਕਾਂ ਦਾ ਸਹੀ ਭੁਗਤਾਨ ਨਾ ਕਰਨਾ ਸ਼ਾਮਿਲ ਹੈ। ਐਨਵਾਈ ਅਤੇ ਉਸ ਦੀ ਕੰਪਨੀ ਕੱਲ੍ਹ ਰੋਟੋਰੂਆ ਜ਼ਿਲ੍ਹਾ ਅਦਾਲਤ ਦੇ ਵਿੱਚ ਸਜ਼ਾ ਲਈ ਪੇਸ਼ ਹੋਏ ਸਨ। ਨਿਊਜ਼ੀਲੈਂਡ ਇਮੀਗ੍ਰੇਸ਼ਨ ਨੇ ਕਿਹਾ ਕਿ ਅਦਾਲਤ ਨੇ ਛੇ ਸ਼ੋਸ਼ਣ ਦੇ ਦੋਸ਼ਾਂ ਲਈ ਕੰਪਨੀ ਨੂੰ ਇੱਕ ਲੱਖ ਪੰਦਰਾਂ ਹਜ਼ਾਰ ਡਾਲਰ ਦਾ ਜੁਰਮਾਨਾ ਲਗਾਇਆ ਹੈ ਅਤੇ ਭਾਵਨਾਤਮਕ ਨੁਕਸਾਨ ਦੇ ਮੁਆਵਜ਼ੇ ਦੇ ਵਿੱਚ ਪੱਚੀ ਹਜ਼ਾਰ ਡਾਲਰ, ਦੋ ਪੀੜਤਾਂ ਨੂੰ ਦਸ ਹਜ਼ਾਰ ਡਾਲਰ ਅਤੇ ਇੱਕ ਹੋਰ ਤੀਜੇ ਨੂੰ ਪੰਜ ਹਜ਼ਾਰ ਰੁਪਏ ਡਾਲਰ ਦਾ ਭੁਗਤਾਨ ਕਰਨ ਦਾ ਹੁਕਮ ਦਿੱਤਾ ਹੈ। ਇਸ ਤੋਂ ਇਲਾਵਾ ਨਿਊਯਾਰਕ ਦੀ ਕੰਪਨੀ ਅਤੇ ਨਿਊਯਾਰਕ ਦੇ ਵਕੀਲ ਅਤੇ ਵਪਾਰ, ਨਵੀਨਤਾ ਅਤੇ ਰੁਜ਼ਗਾਰ ਮੰਤਰਾਲੇ ਜਾਣੀ ਕਿ ਐਮ ਬੀ ਆਈ ਏ ਨੇ ਇੱਕ ਕੰਪਨੀ ਪ੍ਰਤੀਨਿਧੀ ਵਿਚਕਾਰ ਹੋਏ ਸਮਝੌਤੇ ਰਾਹੀਂ ਸਜ਼ਾ ਸੁਣਾਏ ਜਾਣ ਤੋਂ ਪਹਿਲਾਂ ਪ੍ਰਭਾਵਿਤ ਕਾਮਿਆਂ ਨੂੰ ਘੱਟੋ-ਘੱਟ ਉਜਰਤ ਦੇ ਬਕਾਇਆਂ ਦੇ ਵਿੱਚ ਇੱਕ ਲੱਖ ਸੱਠ ਹਜ਼ਾਰ ਡਾਲਰ ਦਾ ਭੁਗਤਾਨ ਕੀਤਾ ਸੀ। ਕੁੱਲ ਮਿਲਾ ਕੇ ਆਰ ਐਸ ਐਕਸ ਲਿਮਟਿਡ ਲਈ ਵਿੱਤੀ ਨਤੀਜੇ, ਜਿਸ ਵਿੱਚ ਜੁਰਮਾਨਾ, ਮੁਆਵਜ਼ਾ ਅਤੇ ਘੱਟੋ-ਘੱਟ ਉਜਰਤ ਦੇ ਬਕਾਏ ਸ਼ਾਮਲ ਹਨ, ਤਿੰਨ ਲੱਖ ਪੈਂਤੀ ਹਜ਼ਾਰ ਡਾਲਰ ਦੇ ਬਰਾਬਰ ਸਨ। ਨਿਊਯਾਰਕ ਨੂੰ ਗਲਤ ਅਤੇ ਗੁੰਮਰਾਹਕੁੰਨ ਜਾਣਕਾਰੀ ਪ੍ਰਦਾਨ ਕਰਨ ਦੇ ਚਾਰ ਦੋਸ਼ਾਂ ਦੇ ਵਿੱਚ ਦਸ ਮਹੀਨਿਆਂ ਦੀ ਘਰ ਦੀ ਨਜ਼ਰਬੰਦੀ ਦੀ ਸਜ਼ਾ ਸੁਣਾਈ ਗਈ ਹੈ, ਜਿਸ ਦੇ ਵਿੱਚ ਇੱਕ ਪ੍ਰਤੀਨਿਧੀ ਦੋਸ਼ ਵੀ ਸ਼ਾਮਲ ਸੀ। ਇਮੀਗ੍ਰੇਸ਼ਨ ਪਾਲਣਾ ਅਤੇ ਜਾਂਚ ਦੇ ਐਮ ਬੀ ਆਈ ਏ ਦੇ ਜਨਰਲ ਮੈਨੇਜਰ ਸਟੀਵ ਵਾਟਸਨ ਨੇ ਕਿਹਾ ਹੈ ਕਿ ਅਸਥਾਈ ਪ੍ਰਵਾਸੀ ਕਾਮਿਆਂ ਦਾ ਸ਼ੋਸ਼ਣ, ਜਿਵੇਂ ਕਿ ਘੱਟ ਤਨਖਾਹ ਦਾ ਭੁਗਤਾਨ ਕਰਨਾ, ਅਸਵੀਕਾਰ ਕਰਨਯੋਗ ਹੈ ਅਤੇ ਨਿਊਜ਼ੀਲੈਂਡ ਦੇ ਕਾਨੂੰਨ ਦੀ ਸਖਤ ਸ਼ਬਦਾਂ ਦੇ ਵਿੱਚ ਇਹ ਉਲੰਘਣਾ ਹੈ। ਉਹਨਾਂ ਨੇ ਕਿਹਾ ਕਿ ਸ਼ੋਸ਼ਣ ਇੱਕ ਅਜਿਹਾ ਮੁੱਦਾ ਹੈ ਜੋ ਸਾਨੂੰ ਸਾਰਿਆਂ ਨੂੰ ਪ੍ਰਭਾਵਿਤ ਕਰਦਾ ਹੈ। ਇਹ ਪ੍ਰਵਾਸੀਆਂ ਨੂੰ ਸਿੱਧੇ ਤੌਰ ਤੇ ਪ੍ਰਭਾਵਿਤ ਕਰਨ ਦੇ ਨਾਲ-ਨਾਲ ਜਾਇਜ਼ ਕਾਰੋਬਾਰਾਂ ਲਈ ਵੀ ਬੇਹੱਦ ਨੁਕਸਾਨਦੇਹ ਹੈ। ਉਹਨਾਂ ਨੇ ਕਿਹਾ ਕਿ ਮੈਂ ਪ੍ਰਵਾਸੀਆਂ ਦਾ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਆਪਣਾ ਕੇਸ ਅੱਗੇ ਲਿਆਂਦਾ ਅਤੇ ਉਹਨਾਂ ਦੇ ਮਾਲਕ ਦੁਆਰਾ ਉਹਨਾਂ ਨਾਲ ਕੀਤੇ ਗਏ ਗੈਰ ਕਾਨੂੰਨੀ ਤਰੀਕੇ ਤੇ ਰੌਸ਼ਨੀ ਪਾਈ। ਵਾਟਸਨ ਨੇ ਭਾਵਨਾਤਮਕ ਨੁਕਸਾਨ ਦੀ ਅਦਾਇਗੀ ਦੀ ਮਹੱਤਤਾ ਨੂੰ ਉਜਾਗਰ ਕੀਤਾ। ਉਹਨਾਂ ਨੇ ਕਿਹਾ ਕਿ ਇਹਨਾਂ ਮਾਮਲਿਆਂ ਦੇ ਵਿੱਚ ਭਾਵਨਾਤਮਕ ਨੁਕਸਾਨ ਦੀ ਅਦਾਇਗੀ ਬਹੁਤ ਘੱਟ ਮਿਲਦੀ ਹੈ, ਇਸ ਲਈ ਇਹ ਨਤੀਜਾ ਪੀੜਤਾਂ ਲਈ ਅਸਲ ਦੇ ਵਿੱਚ ਇੱਕ ਜਿੱਤ ਹੈ।
ਮੁਰੂਪਾਰਾ ਦੇ ਬੇ ਆਫ ਪੈਲੰਟੀ ਕਸਬੇ ਵਿੱਚ ਇੱਕ ਬੇਕਰੀ ਦੇ ਮਾਲਕ ਅਤੇ ਉਸ ਦੀ ਕੰਪਨੀ ਨੂੰ ਪ੍ਰਵਾਸੀ ਕਾਮਿਆਂ ਦੇ ਸੰਬੰਧ ਵਿੱਚ ਇਮੀਗ੍ਰੇਸ਼ਨ ਅਤੇ ਰੁਜ਼ਗਾਰ ਕਾਨੂੰਨ ਦੀ ਉਲੰਘਣਾ ਕਰਨ ਲਈ ਦੋਸ਼ੀ ਠਹਿਰਾਇਆ ਗਿਆ ਹੈ ਅਤੇ ਉਹਨਾਂ ਨੂੰ ਮੋਟਾ ਜੁਰਮਾਨਾ ਲੱਗਿਆ ਹੈ ਅਤੇ ਭਾਵਨਾਤਮਕ ਨੁਕਸਾਨ ਦਾ ਭੁਗਤਾਨ ਕਰਨ ਦਾ ਆਦੇਸ਼ ਵੀ ਦਿੱਤਾ ਗਿਆ ਹੈ। ਆਰ ਐਸ ਐਕਸ ਲਿਮਟਿਡ, ਜੋ ਕਿ ਬੇਕ ਹਾਊਸ ਕੈਫੇ ਵਜੋਂ ਵਪਾਰ ਕਰਦਾ ਸੀ, ਦੇ ਮਾਲਕ ਅਤੇ ਨਿਰਦੇਸ਼ਕ ਰਾਥਾ ਐਨਵਾਈ ਨੇ ਦੋਸ਼ੀ ਮੰਨਿਆ ਅਤੇ ਮਾਰਚ ਦੋ ਹਜ਼ਾਰ ਪੱਚੀ ਨੂੰ ਇਮੀਗ੍ਰੇਸ਼ਨ ਨਿਊਜ਼ੀਲੈਂਡ ਨੂੰ ਗਲਤ ਜਾਂ ਗੁੰਮਰਾਹਕੁੰਨ ਜਾਣਕਾਰੀ ਪ੍ਰਦਾਨ ਕਰਨ ਦੇ ਚਾਰ ਦੋਸ਼ਾਂ ਦੇ ਵਿੱਚ ਦੋਸ਼ੀ ਠਹਿਰਾਇਆ ਗਿਆ ਹੈ। ਕੰਪਨੀ ਨੂੰ ਵੀ ਦੋਸ਼ੀ ਮੰਨਿਆ ਗਿਆ ਹੈ ਤੇ ਰੁਜ਼ਗਾਰ ਕਾਨੂੰਨ ਨੂੰ ਗੰਭੀਰ ਉਲੰਘਣਾ ਲਈ ਛੇ ਸ਼ੋਸ਼ਣ ਦੇ ਦੋਸ਼ਾਂ ਵਿੱਚ ਦੋਸ਼ੀ ਠਹਿਰਾਇਆ ਗਿਆ ਹੈ, ਜਿਸ ਵਿੱਚ ਜਾਣਬੁੱਝ ਕੇ ਕਰਮਚਾਰੀਆਂ ਨੂੰ ਘੱਟੋ-ਘੱਟ ਤਨਖਾਹ ਤੋਂ ਵੀ ਘੱਟ ਤਨਖਾਹ ਦੇਣਾ ਤੇ ਛੁੱਟੀਆਂ ਤੇ ਸੰਬੰਧਿਤ ਹੱਕਾਂ ਦਾ ਸਹੀ ਭੁਗਤਾਨ ਨਾ ਕਰਨਾ ਸ਼ਾਮਿਲ ਹੈ। ਐਨਵਾਈ ਅਤੇ ਉਸ ਦੀ ਕੰਪਨੀ ਕੱਲ੍ਹ ਰੋਟੋਰੂਆ ਜ਼ਿਲ੍ਹਾ ਅਦਾਲਤ ਦੇ ਵਿੱਚ ਸਜ਼ਾ ਲਈ ਪੇਸ਼ ਹੋਏ ਸਨ। ਨਿਊਜ਼ੀਲੈਂਡ ਇਮੀਗ੍ਰੇਸ਼ਨ ਨੇ ਕਿਹਾ ਕਿ ਅਦਾਲਤ ਨੇ ਛੇ ਸ਼ੋਸ਼ਣ ਦੇ ਦੋਸ਼ਾਂ ਲਈ ਕੰਪਨੀ ਨੂੰ ਇੱਕ ਲੱਖ ਪੰਦਰਾਂ ਹਜ਼ਾਰ ਡਾਲਰ ਦਾ ਜੁਰਮਾਨਾ ਲਗਾਇਆ ਹੈ ਅਤੇ ਭਾਵਨਾਤਮਕ ਨੁਕਸਾਨ ਦੇ ਮੁਆਵਜ਼ੇ ਦੇ ਵਿੱਚ ਪੱਚੀ ਹਜ਼ਾਰ ਡਾਲਰ, ਦੋ ਪੀੜਤਾਂ ਨੂੰ ਦਸ ਹਜ਼ਾਰ ਡਾਲਰ ਅਤੇ ਇੱਕ ਹੋਰ ਤੀਜੇ ਨੂੰ ਪੰਜ ਹਜ਼ਾਰ ਰੁਪਏ ਡਾਲਰ ਦਾ ਭੁਗਤਾਨ ਕਰਨ ਦਾ ਹੁਕਮ ਦਿੱਤਾ ਹੈ। ਇਸ ਤੋਂ ਇਲਾਵਾ ਨਿਊਯਾਰਕ ਦੀ ਕੰਪਨੀ ਅਤੇ ਨਿਊਯਾਰਕ ਦੇ ਵਕੀਲ ਅਤੇ ਵਪਾਰ, ਨਵੀਨਤਾ ਅਤੇ ਰੁਜ਼ਗਾਰ ਮੰਤਰਾਲੇ ਜਾਣੀ ਕਿ ਐਮ ਬੀ I A ਨੇ ਇੱਕ ਕੰਪਨੀ ਪ੍ਰਤੀਨਿਧੀ ਵਿਚਕਾਰ ਹੋਏ ਸਮਝੌਤੇ ਰਾਹੀਂ ਸਜ਼ਾ ਸੁਣਾਏ ਜਾਣ ਤੋਂ ਪਹਿਲਾਂ ਪ੍ਰਭਾਵਿਤ ਕਾਮਿਆਂ ਨੂੰ ਘੱਟੋ-ਘੱਟ ਉਜਰਤ ਦੇ ਬਕਾਇਆਂ ਦੇ ਵਿੱਚ ਇੱਕ ਲੱਖ ਸੱਠ ਹਜ਼ਾਰ ਡਾਲਰ ਦਾ ਭੁਗਤਾਨ ਕੀਤਾ ਸੀ। ਕੁੱਲ ਮਿਲਾ ਕੇ ਆਰ ਐਸ ਐਕਸ ਲਿਮਟਿਡ ਲਈ ਵਿੱਤੀ ਨਤੀਜੇ, ਜਿਸ ਵਿੱਚ ਜੁਰਮਾਨਾ, ਮੁਆਵਜ਼ਾ ਅਤੇ ਘੱਟੋ-ਘੱਟ ਉਜਰਤ ਦੇ ਬਕਾਏ ਸ਼ਾਮਲ ਹਨ, ਤਿੰਨ ਲੱਖ ਪੈਂਤੀ ਹਜ਼ਾਰ ਡਾਲਰ ਦੇ ਬਰਾਬਰ ਸਨ। ਨਿਊਯਾਰਕ ਨੂੰ ਗਲਤ ਅਤੇ ਗੁੰਮਰਾਹਕੁੰਨ ਜਾਣਕਾਰੀ ਪ੍ਰਦਾਨ ਕਰਨ ਦੇ ਚਾਰ ਦੋਸ਼ਾਂ ਦੇ ਵਿੱਚ ਦਸ ਮਹੀਨਿਆਂ ਦੀ ਘਰ ਦੀ ਨਜ਼ਰਬੰਦੀ ਦੀ ਸਜ਼ਾ ਸੁਣਾਈ ਗਈ ਹੈ, ਜਿਸ ਦੇ ਵਿੱਚ ਇੱਕ ਪ੍ਰਤੀਨਿਧੀ ਦੋਸ਼ ਵੀ ਸ਼ਾਮਲ ਸੀ। ਇਮੀਗ੍ਰੇਸ਼ਨ ਪਾਲਣਾ ਅਤੇ ਜਾਂਚ ਦੇ ਐਮ ਬੀ I A ਦੇ ਜਨਰਲ ਮੈਨੇਜਰ ਸਟੀਵ ਵਾਟਸਨ ਨੇ ਕਿਹਾ ਹੈ ਕਿ ਅਸਥਾਈ ਪ੍ਰਵਾਸੀ ਕਾਮਿਆਂ ਦਾ ਸ਼ੋਸ਼ਣ, ਜਿਵੇਂ ਕਿ ਘੱਟ ਤਨਖਾਹ ਦਾ ਭੁਗਤਾਨ ਕਰਨਾ, ਅਸਵੀਕਾਰ ਕਰਨਯੋਗ ਹੈ ਅਤੇ ਨਿਊਜ਼ੀਲੈਂਡ ਦੇ ਕਾਨੂੰਨ ਦੀ ਸਖਤ ਸ਼ਬਦਾਂ ਦੇ ਵਿੱਚ ਇਹ ਉਲੰਘਣਾ ਹੈ। ਉਹਨਾਂ ਨੇ ਕਿਹਾ ਕਿ ਸ਼ੋਸ਼ਣ ਇੱਕ ਅਜਿਹਾ ਮੁੱਦਾ ਹੈ ਜੋ ਸਾਨੂੰ ਸਾਰਿਆਂ ਨੂੰ ਪ੍ਰਭਾਵਿਤ ਕਰਦਾ ਹੈ। ਇਹ ਪ੍ਰਵਾਸੀਆਂ ਨੂੰ ਸਿੱਧੇ ਤੌਰ ਤੇ ਪ੍ਰਭਾਵਿਤ ਕਰਨ ਦੇ ਨਾਲ-ਨਾਲ ਜਾਇਜ਼ ਕਾਰੋਬਾਰਾਂ ਲਈ ਵੀ ਬੇਹੱਦ ਨੁਕਸਾਨਦੇਹ ਹੈ। ਉਹਨਾਂ ਨੇ ਕਿਹਾ ਕਿ ਮੈਂ ਪ੍ਰਵਾਸੀਆਂ ਦਾ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਆਪਣਾ ਕੇਸ ਅੱਗੇ ਲਿਆਂਦਾ ਅਤੇ ਉਹਨਾਂ ਦੇ ਮਾਲਕ ਦੁਆਰਾ ਉਹਨਾਂ ਨਾਲ ਕੀਤੇ ਗਏ ਗੈਰ ਕਾਨੂੰਨੀ ਤਰੀਕੇ ਤੇ ਰੌਸ਼ਨੀ ਪਾਈ। ਵਾਟਸਨ ਨੇ ਭਾਵਨਾਤਮਕ ਨੁਕਸਾਨ ਦੀ ਅਦਾਇਗੀ ਦੀ ਮਹੱਤਤਾ ਨੂੰ ਉਜਾਗਰ ਕੀਤਾ। ਉਹਨਾਂ ਨੇ ਕਿਹਾ ਕਿ ਇਹਨਾਂ ਮਾਮਲਿਆਂ ਦੇ ਵਿੱਚ ਭਾਵਨਾਤਮਕ ਨੁਕਸਾਨ ਦੀ ਅਦਾਇਗੀ ਬਹੁਤ ਘੱਟ ਮਿਲਦੀ ਹੈ, ਇਸ ਲਈ ਇਹ ਨਤੀਜਾ ਪੀੜਤਾਂ ਲਈ ਅਸਲ ਦੇ ਵਿੱਚ ਇੱਕ ਜਿੱਤ ਹੈ।